ਮੰਡਲ ਵਿੱਚ ਸੁਸ਼ੋਭਿਤ ਹੋਈਆਂ ਸ਼ਖਸੀਅਤਾਂ ਅਤੇ ਸਾਹਮਣੇ ਬੈਠੇ ਸਾਹਿਤ ਅਤੇ ਕਲਾ ਪ੍ਰੇਮੀ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਸਤਿਕਾਰ। ਮੈਂ ਇੱਕ ਇਤਿਹਾਸਕ ਰਚਨਾ ਜਿਹੜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਅੰਦਰ ਦਸਵੇਂ ਪਾਤਸ਼ਾਹ ਤੇ ਉਹਨਾਂ ਦੇ ਨਾਲ ਕੁਝ ਚੋਣਵੇਂ ਸਿੰਘ, ਬਾਹਰੋਂ ਕਿਲ੍ਹੇ ਨੂੰ ਘੇਰਾ ਹੋਇਆ ਪਿਆ ਹੋਇਆ, ਤਾਂ ਕੁਝ ਸਿੰਘ ਭੁੱਖ ਅਤੇ ਲੜਾਈ ਤੋਂ ਬੇਜ਼ਾਰ ਹੋ ਕੇ ਕਿਲ੍ਹੇ ਤੋਂ ਬਾਹਰ ਜਾਣ ਦੀ ਇਜਾਜ਼ਤ ਮੰਗਦੇ ਆ। ਤਾਂ ਇਸ ਨਾਜ਼ੁਕ ਸਥਿਤੀ ਨੂੰ ਕਵੀ ਨੇ ਕਿਵੇਂ ਕਲਮਬੰਦ ਕੀਤਾ, ਗੁਰਦੇਵ ਸਿੰਘ ਮਾਨ ਦੀ ਰਚਨਾ ਹੈ, ਬੇਦਾਵਾ। ਬੇਦਾਵਾ। ਸਾਥੋਂ ਦਾਤਿਆ ਭੁੱਖ ਨਹੀਂ ਜਰੀ ਜਾਂਦੀ, ਅਸੀਂ ਰੱਜ ਗਏ ਹਾਂ ਭੁੱਖੇ ਰਹਿ ਰਹਿ ਕੇ, ਸਾਨੂੰ ਚੁੱਪ ਚਪੀਤਿਆਂ ਜਾਣ ਦੇ ਤੂੰ, ਅਸੀਂ ਥੱਕ ਗਏ ਹਾਂ ਤੈਨੂੰ ਕਹਿ ਕਹਿ ਕੇ। ਵੱਡਿਆ ਰੂਹ ਵੀ ਤੇਗ ਨੂੰ ਚੁੱਕਦਾ ਨਹੀਂ, ਢਾਲਾਂ ਹੱਥਾਂ ਚੋਂ ਅੱਜ ਤੇ ਢਹਿੰਦੀਆਂ ਨੇ। ਹੁਣ ਤਾਂ ਦਾਤਿਆ ਜੰਗ ਦੀ ਯਾਦ ਤੋਂ ਹੀ ਚੀਸਾਂ ਕਾਲਜੇ ਸਾਡੇ ਨੂੰ ਪੈਂਦੀਆਂ ਨੇ। ਕਲਗੀ ਵਾਲੇ ਨੇ ਆਖਿਆ ਜਾਓ ਬੇਸ਼ੱਕ, ਪਰ ਸਾਡੇ ਨਾਲ ਹਿਸਾਬ ਮੁਕਾਈ ਜਾਵੋ, ਸਾਡੀ ਸਾਂਝ ਬਸ ਸਦਾ ਲਈ ਮੁੱਕ ਗਈ ਏ, ਕਾਗਜ਼ ਲਿਖ ਕੇ ਇਹਨਾਂ ਫੜਾਈ ਜਾਵੋ। ਕਾਗਜ਼ ਲਿਖਿਆ ਸਿਦਕ ਤੋਂ ਡੋਲਿਆਂ ਨੇ, ਸਾਥੋਂ ਭੁੱਖਿਆਂ ਤੋਂ ਖੰਡੇ ਵੱਜਦੇ ਨਹੀਂ। ਕਲਗੀ ਵਾਲਾ ਨਹੀਂ ਅੱਜ ਤੋਂ ਗੁਰੂ ਸਾਡਾ, ਕਲਗੀ ਵਾਲੇ ਦੇ ਅਸੀਂ ਕੁਝ ਲੱਗਦੇ ਨਹੀਂ। ਮਾਰੇ ਭੁੱਖ ਨੇ ਮਾਵਾਂ ਦੇ ਸ਼ੇਰਿਓ ਜੋ ਵਾਂਗਰ ਗਿੱਦੜਾਂ ਘਰਾਂ ਨੂੰ ਨੱਸ ਆਏ। ਸਿਰੀਆਂ ਸੱਪਾਂ ਦੀਆਂ ਨੂੰ ਜਿਹੜੇ ਲਤੜਦੇ ਸੀ, ਅੱਜ ਉਹ ਭੁੱਖ ਦੇ ਨੇ ਵੇਖੋ ਵਸ ਆਏ। ਅੱਗੋਂ ਸਿੰਘਣੀਆਂ ਸ਼ੀਹਣੀਆਂ ਭੜਕ ਪਈਆਂ, ਤੁਸੀਂ ਭੁੱਖ 'ਚ ਨਿਖੜਦੇ ਜੱਚਦੇ ਨਹੀਂ, ਅਸੀਂ ਕੁਝ ਤੁਸਾਂ ਦੀਆਂ ਲੱਗਦੀਆਂ ਨਹੀਂ, ਅੱਜ ਤੋਂ ਤੁਸੀਂ ਵੀ ਸਾਡੇ ਕੁਝ ਲੱਗਦੇ ਨਹੀਂ। ਜੂੜੇ ਖੋਲ੍ਹ ਕੇ ਮੀਂਢੀਆਂ ਕਰੋ ਛੇਤੀ, ਕੁੰਗੂ ਵਿੱਚ ਸਵਾਹ ਦਾ ਪਾ ਲਓ ਵੇ। ਪਾਊਡਰ ਤੁਸਾਂ ਬੇਸ਼ਰਮਾਂ ਨੂੰ ਦੱਸਦੀਆਂ ਹਾਂ, ਕਾਲਖ ਤਵੇ ਦੀ ਮੱਥੇ ਤੇ ਲਾ ਲਓ ਵੇ। ਪੱਗਾਂ ਪਾੜ ਕੇ ਚੁੰਨੀਆਂ ਲਵੋ ਸਿਰ ਤੇ, ਪੈਰਾਂ ਤੀਕਣਾ ਘੁੰਡ ਲਮਕਾ ਲਓ ਵੇ। ਦੇਖਣ ਸ਼ਕਲ ਨਾ ਅਣਖ ਦੀ ਰੱਤ ਵਾਲੇ, ਪਰਦੇ ਸੁੱਥੂਆਂ ਦੇ ਵਿੱਚ ਲਟਕਾ ਲਓ ਵੇ, ਪੀ ਕੇ ਦੁੱਧ ਮਜੈਲਣਾ ਜੱਟੀਆਂ ਦਾ ਤੁਸੀਂ ਬਾੜ ਅੰਦਰ ਡੋਲ੍ਹ ਛੱਡਿਆ ਏ। ਤੁਹਾਡੀ ਅਣਖ ਦੇ ਕੋਲੋਂ ਨਹੀਂ ਹਜਮ ਹੋਇਆ, ਤੁਸੀਂ ਆਪ ਅਗਲਾ ਛਿੱਕੇ ਕੱਢਿਆ ਏ। ਸੀਨੇ ਪਾਟ ਗਏ ਮਾਵਾਂ ਦੇ ਪੁੱਤਰਾਂ ਦੇ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਬੱਜਰ ਸੀਨਿਆਂ ਦੀ ਕਰੜੀ ਖੱਲ ਤਾਈਂ ਕੈਂਚੀ ਵਾਂਗ ਕਰਕੇ ਲੀਰੋ ਲੀਰ ਗਈਆਂ। ਇਹ 40 ਦੇ 40 ਹੀ ਸਿੰਘ ਸੂਰੇ ਤੇਗਾਂ ਚੁੱਕ ਕੇ ਫੇਰ ਤਿਆਰ ਹੋਏ। ਭਾਗਾਂ ਭਰੀ ਉਸ ਭਾਗੋ ਨੂੰ ਨਾਲ ਲੈ ਕੇ ਆਖਰ ਜੰਗ ਦੇ ਵਿੱਚ ਸ਼ੁਮਾਰ ਹੋਏ। ਜਿੱਧਰ ਪਏ ਉਹ ਸਫਾਂ ਨੂੰ ਸਾਫ਼ ਕਰ ਗਏ, ਜਿੱਧਰ ਲੱਥੇ ਉਹ ਲਾਹ ਗਏ ਘਾਣ ਲੱਖਾਂ। ਜਿੱਧਰ ਮੁੜੇ ਤੇ ਫੌਜਾਂ ਦੇ ਮੂੰਹ ਮੋੜੇ, ਖਿੱਦੋ ਬਾਂਗਰਾਂ ਸੀਸ ਉਡਾਣ ਲੱਖਾਂ। ਮਾਰ ਮਾਰ ਤੇਗਾਂ ਮਹਾਂ ਸਿੰਘ ਜੋਧਾ, ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ। ਦਾਤਾ ਦੇਖ ਨਾ ਮੇਰੇ ਗੁਨਾਹ ਵੱਲੇ, ਜਾਂਦੀ ਵਾਰ ਤਾਂ ਦੇ ਦੀਦਾਰ ਆ ਕੇ। ਛਾਤੀ ਨਾਲ ਲਗਾ ਕੇ ਕਹਿਣ ਲੱਗਾ, ਜਾਂਦੀ ਵਾਰ ਨਿਰਾਸ਼ ਨਾ ਜਾਈਂ ਸਿੰਘਾ, ਖੁਸ਼ੀ ਨਾਲ ਤੂੰ ਜਾ ਜੇ ਸੁਰਗ ਜਾਏ, ਐਵੇਂ ਅੱਖੀਆਂ ਨਾ ਡੁੱਬ ਡੁਬਾਈਂ ਸਿੰਘਾ। ਮੇਰੇ ਸੋਹਣਿਆ ਬੰਕਿਆ ਸੂਰਬੀਰਾ, ਕੁਝ ਆਪਣੇ ਵਾਸਤੇ ਮੰਗ ਲੈ ਤੂੰ, ਭਾਵੇਂ ਦੋਹਾਂ ਜਹਾਨਾਂ ਦੀ ਜ਼ਿੰਦਗੀ ਨੂੰ ਸ਼ਾਹੀ ਰੰਗਣਾਂ ਦੇ ਅੰਦਰ ਰੰਗ ਲੈ ਤੂੰ। ਲੈ ਕੇ ਬਚਨ ਵੀਰ ਬਲਵਾਨ ਮਾਂ ਦਾ, ਕਹਿਣ ਲੱਗਾ ਬੇਦਾਵਾ ਵਗਾਹ ਦਾਤਾ, ਮੇਰੇ ਜਿਗਰ ਦੇ ਡੂੰਘੜੇ ਫੱਟ ਉੱਤੇ ਮਲ੍ਹਮ ਦਰਦ ਦੀ ਅੱਜ ਲਗਾ ਦਾਤਾ। ਮੈਨੂੰ ਕਦੇ ਖੁਦਗਰਜ਼ੀਆਂ ਭਾਉਂਦੀਆਂ ਨਹੀਂ, ਭਾਵੇਂ ਰੁੜ ਜਾਏ ਸੋਨੇ ਦਾ ਤਾਜ ਦਾਤਾ। ਮੇਰੇ ਸਿਦਕ ਦੇ ਲਹੂ ਨਾਲ ਜਾਏ ਧੋਤਾ, ਤਿੱਖਾ ਮਾਝੇ ਦੇ ਮੱਥੇ ਦਾ ਦਾਗ ਦਾਤਾ। ਦਾਤੇ ਕਿਹਾ ਬੇਦਾਵਾ ਮੈਂ ਪਾੜਦਾ ਹਾਂ, ਐ ਪਰ ਪਾਟਿਆਂ ਹੋਇਆਂ ਨੂੰ ਜੋੜਨੇ ਲਈ ਧੱਕਾ ਦਿੱਤਾ ਸੀ ਸਿੰਘਾਂ ਨੂੰ ਜਾਣ ਕੇ ਮੈਂ, ਇਹ ਜੋ ਮੁਕਤੀ ਦੇ ਸਾਗਰ ਵਿੱਚ ਰੋੜਨੇ ਲਈ, ਮੁਕਤੀ ਦੇ ਸਾਗਰ ਵਿੱਚ ਰੋੜਨੇ ਲਈ। ਉਹ 40 ਸਿੰਘਾਂ ਨੂੰ ਅਸੀਂ ਅਰਦਾਸ ਦੇ ਵਿੱਚ 40 ਮੁਕਤੇ ਕਰਕੇ ਯਾਦ ਕਰਦੇ ਹਾਂ। ਵਾਹਿਗੁਰੂ।
ਬਹੁਤ ਵਧੀਆ ਇਹਨਾਂ ਨੇ ਸੁਣਾਇਆ ਤੇ ਗੁਰੂ ਜੀ ਦੀ ਕਾਫੀ ਵਿਆਖਿਆ ਇਹਦੇ 'ਚ ਹੋ ਜਾਂਦੀ ਹੈ ਕਿ ਕਿੱਥੋਂ ਕਿਵੇਂ 40 ਸਿੰਘ ਆਏ ਸੀਗੇ ਤੇ ਕਿਸ ਤਰ੍ਹਾਂ ਮੁਕਤੀਸਰ ਜਾ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਤੇ ਹੁਣ ਅੱਗੇ ਖਾਲੜਾ ਜੀ ਕੁਛ।